ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਅੱਜ ਆਪਾਂ ਲੱਗੇ ਆਂ ਬਾਈ, ਜਿਹੜਾ ਉਧਰ ਪਾਣੀ ਨਹੀਂ ਆਇਆਗਾ, ਹੜ੍ਹ ਆਇਆਗਾ, ਉਹਦੇ ਵਾਸਤੇ ਆਪਾਂ ਸੇਵਾ ਇਕੱਠੀ ਕਰਨ, ਕਿਉਂਕਿ ਆਪਣਾ ਵੀ ਬਾਈ ਹੱਕ ਬਣਦਾ ਗਾ। ਉਹਨਾਂ ਤੇ ਮੁਸੀਬਤ ਪਈ ਆ ਯਾਰ ਵਿਚਾਰਿਆਂ ਤੇ। ਤੇ ਚਲੋ ਆਪਾਂ ਤਾਂ ਠੀਕ ਆ, ਇੱਥੇ ਵਧੀਆ ਸੁੱਕਾ ਥਾਂ 'ਚ ਆ, ਤੇ ਆਪਾਂ ਬਾਈ ਸੇਵਾ ਕਰਾਂਗੇ ਤੇ ਰਲ ਮਿਲ ਕੇ। ਤੇ ਬਾਕੀ ਬਾਈ ਇਹਨਾਂ ਦਾ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆਂ, ਬਿੰਦਰ ਸਿੰਘ ਪੱਗੋਕੇ। ਇਹਨਾਂ ਨੇ ਬਾਈ ਪਹਿਲੇ ਹੱਲੇ ਹੀ ਆਪਾਂ ਨੂੰ 15,000 ਰੁਪਏ ਦੀ ਸਹਾਇਤਾ ਦਿੱਤੀ ਆ। ਉੱਥੇ ਉਹ ਕਹਿੰਦੇ ਫੀਡ ਲੈ ਜਾਓ, ਰਾਸ਼ਨ ਲੈ ਜਾਓ, ਕੁਛ ਲੈ ਜਾਓ। ਬਹੁਤ ਦਿਲੋਂ ਧੰਨਵਾਦ ਕਰਦੇ ਆਂ ਬਾਈ। ਤੇ ਬਾਕੀ ਬਾਈ ਹੋਰ ਵੀਰਾਂ ਨੇ ਵੀ ਕਹਿ ਕਹਿ ਕੇ ਆਪਾਂ ਨੂੰ ਉਹ ਦਿੱਤੀ ਆ ਸੇਵਾ। ਤੇ ਕਣਕ ਦੇ ਤਾਂ ਕੋਈ ਆਸ ਹੀ ਨਹੀਂ ਬਾਈ, ਛੋਟੇ ਜ਼ਿਮੀਂਦਾਰ ਤੋਂ ਲੈ ਕੇ ਵੱਡੇ ਜ਼ਿਮੀਂਦਾਰ ਤੱਕ ਕਣਕ ਦੇ ਗੱਟੇ ਫੁੱਲ ਮੂੰਹ ਤੱਕ ਭਰ ਕੇ ਬਾਈ ਚੁਕਾਏ ਆ। ਪਰ ਇੱਕ ਬਾਈ ਥੋੜ੍ਹਾ ਜਿਹਾ ਮਨ ਨੂੰ ਹੋਇਆਗਾ, ਕਿਉਂਕਿ ਕਈ ਵੀਰ ਜਿਵੇਂ ਆਪਣੇ ਟੂਰਨਾਮੈਂਟਾਂ ਤੇ ਜਿਹਨੇ ਪਰਚੀਆਂ ਵੱਡੀਆਂ ਕਟਾਈਆਂ ਸੀਗੀਆਂ ਨਾ, ਜਿਵੇਂ 15-15, 20-20, 30-30 ਹਜ਼ਾਰ ਦੀਆਂ, ਉਹ ਵੀਰਾਂ ਵੱਲੋਂ ਬਾਈ ਕਿਸੇ ਵੱਲੋਂ 100 ਰੁਪਈਆ ਜਾਂ 200 ਰੁਪਈਆ ਜਾਂ ਵੱਧ ਤੋਂ ਵੱਧ 5-7 ਕਿਲੋ ਕਣਕ ਪਾਈ ਆ। ਸਮਝ ਨਹੀਂ ਲੱਗੀ ਵੀ ਇੰਨਾ ਥੋੜ੍ਹਾ ਕਿਉਂ ਯਾਰ, ਐਡੀ ਮੁਸੀਬਤ ਪਈ ਵੀ ਯਾਰ, ਹੱਕ ਬਣਦਾ ਸੀ ਦੇਣ ਦਾ ਇੱਥੇ ਵੀ ਯਾਰ। ਚਲੋ ਮੈਂ ਨਹੀਂ ਕਹਿੰਦਾ, ਜਿਹੜੀ ਸਰਧਾ ਦੇਣੀ ਚਾਹੀਦੀ ਆ, ਜਿੱਥੇ ਮਰਜ਼ੀ ਦੇਵੋ, ਜਿੰਨੇ ਵੱਧ ਤੋਂ ਵੱਧ ਦਿਆ ਕਰੋ ਟੂਰਨਾਮੈਂਟਾਂ ਨੂੰ ਵੀ, ਪਰ ਆਪਾਂ ਇੱਥੇ ਵੀ ਯਾਰ ਬਾਈ ਯਾਰ ਮੁਸੀਬਤ ਪਈ ਵੀ ਸੀ, ਇੱਥੇ ਵੀ ਕੋਸ਼ਿਸ਼ ਕਰੀਏ ਭਲਾਂ ਦੇ ਉਦੋਂ ਅੱਧੇ ਹੀ ਪੈਸੇ ਦੇ ਦਈਏ ਯਾਰ। ਬਾਕੀ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਬਾਈ ਸਾਥ ਦਿੱਤਾ।